ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਵੇਖ ਰਹੇ ਹੋ ਤੁਸੀਂ D five channel Punjabi. Bikram Singh Majithia ਨੂੰ ਵੱਡਾ ਝਟਕਾ ਲੱਗਾ ਹੈ। ਝਟਕਾ ਕੀ ਲੱਗਾ ਹੈ ਕਿ ਹੁਣ Delhi ਤੇ Shimla ਪੁਲਿਸ ਨੂੰ ਹਿਮਾਚਲ ਪੁਲਿਸ ਕਮਿਸ਼ਨਰਸ ਜਿਹੜੇ ਨੇ ਉਹਨਾਂ ਨੂੰ ਕੋਰਟ ਦੇ ਵੱਲੋਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ, ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਆਖਿਆ ਕੀ ਗਿਆ ਹੈ Shimla ਤੇ Delhi ਪੁਲਿਸ ਕਮਿਸ਼ਨਰ ਨੂੰ, ਕਹਿੰਦੇ ਕਿ ਅਵੈਧ ਕੰਪਨੀਆਂ ਨੇ, ਜਿਹੜੀਆਂ ਗੈਰ ਕਾਨੂੰਨੀ ਕੰਪਨੀਆਂ ਨੇ, ਉਹਨਾਂ ਦੀ ਸਰਚ ਕਰਨ ਦੇ ਵਿੱਚ ਤੇ ਉਹਨਾਂ ਨੂੰ ਸੀਜ਼ ਕਰਨ ਦੇ ਵਿੱਚ ਵਿਜੀਲੈਂਸ ਦਾ ਸਹਿਯੋਗ ਕੀਤਾ ਜਾਵੇ। ਕਹਿੰਦੇ ਕਿ bikram majithia ਮਾਮਲੇ ਦੇ ਵਿੱਚ Delhi ਅਤੇ ਸ਼ਿਮਲੇ ਦੇ ਵਿੱਚ ਜਾ ਕੇ ਸ਼ਨਾਖਤ ਕੀਤੀ ਜਾਣੀ ਹੈ ਕੁਝ ਪ੍ਰਾਪਰਟੀਆਂ ਦੀ, ਤੇ ਇਸੇ ਹੀ ਦੌਰਾਨ ਕੋਰਟ ਨੇ ਇਹ ਹੁਕਮ ਜਾਰੀ ਕਰ ਦਿੱਤੇ ਨੇ ਪੁਲਿਸ ਕਮਿਸ਼ਨਰਸ ਨੂੰ ਕਿ ਤੁਸੀਂ ਵਿਜੀਲੈਂਸ ਦੇ ਨਾਲ ਪੂਰਾ ਪੂਰਾ ਸਹਿਯੋਗ ਕਰੋ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਜਿਹੜੀ ਹੈ ਉਹ ਜਾਣਕਾਰੀ ਸਾਨੂੰ ਮਿਲੀ ਹੈ। ਸੂਤਰਾਂ ਦੀ ਰਿਪੋਰਟ ਦੇ ਵਿੱਚ ਕੀ ਆਖਿਆ ਗਿਆ ਹੈ, ਕਹਿੰਦੇ ਕਿ ਪਹਿਲਾਂ ਜਿਹੜੇ Delhi ਤੇ Shimla ਦੀ ਪੁਲਿਸ ਸੀ ਉਹਨਾਂ ਨੇ ਸਹਿਯੋਗ ਨਹੀਂ ਸੀ ਕੀਤਾ bikram majithia ਦੇ ਮਾਮਲੇ ਦੇ ਵਿੱਚ। ਕਹਿੰਦੇ ਹੁਣ ਉਹਨਾਂ ਨੂੰ ਵਿਜੀਲੈਂਸ ਦੇ ਨਾਲ ਸਹਿਯੋਗ ਕਰਨ ਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਹੁਕਮ ਜਾਰੀ ਕਰ ਦਿੱਤੇ ਗਏ ਨੇ। ਨਾਲ ਹੀ ਕਹਿੰਦੇ ਕਿ bikram majithia ਦੇ ਮਾਮਲੇ ਦੇ ਵਿੱਚ ਜਿਹੜੀ ਵੀ ਜਾਂਚ ਚੱਲ ਰਹੀ ਸੀ ਉਹ ਜਾਂਚ ਕਾਫੀ ਤੇਜ਼ੀ ਦੇ ਨਾਲ ਹੁਣ ਚੱਲ ਰਹੀ ਹੈ। ਔਰ ਇਸ ਦੇ ਵਿਚਾਲੇ ਹੀ ਕਹਿੰਦੇ ਕਿ bikram majithia ਵੀ ਜਾਂਚ ਦੇ ਵਿੱਚ ਸਹਿਯੋਗ ਨਹੀਂ ਸੀ ਪਹਿਲਾਂ ਕਰ ਰਹੇ, ਨਾ ਉਹ ਕਰ ਰਹੇ ਸੀ ਤੇ ਨਾ Delhi ਤੇ ਸ਼ਿਮਲੇ ਦੀ ਪੁਲਿਸ ਕਰ ਰਹੀ ਸੀ। ਤੇ ਹੁਣ ਕੋਰਟ ਨੇ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ ਉਹਦੇ ਮੁਤਾਬਿਕ ਆਖਿਆ ਗਿਆ ਹੈ ਕਿ ਜੇ ਗੈਰ ਕਾਨੂੰਨੀ ਤਰੀਕੇ ਦੇ ਨਾਲ, ਮਾਫ ਕਰਨਾ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕੋਈ ਕੰਪਨੀ ਬਣੀ ਹੈ, ਉਸ ਕੰਪਨੀ ਦੀ ਸਰਚ ਕਰਨੀ ਹੈ ਵਿਜੀਲੈਂਸ ਨੇ ਤਾਂ ਕੋਆਪਰੇਟ ਕਰਨਾ ਪਵੇਗਾ। ਜੇ ਉਹ ਕੰਪਨੀ Shimla ਜਾਂ Delhi 'ਚ ਕਿਤੇ ਵੀ ਸਥਿਤ ਹੈ ਤਾਂ ਫਿਰ ਉੱਥੋਂ ਦੀ ਪੁਲਿਸ ਨੂੰ ਕੋਆਪਰੇਟ ਕਰਨਾ ਪਵੇਗਾ, ਵਿਜੀਲੈਂਸ ਦੇ ਨਾਲ ਸਹਿਯੋਗ ਕਰਨਾ ਪਵੇਗਾ। ਤੇ ਜੇ ਸੀਜ਼ ਕਰਨਾ ਚਾਹੁੰਦੇ ਨੇ ਪ੍ਰਾਪਰਟੀ ਤਾਂ ਵੀ ਸਹਿਯੋਗ ਦੇਣਾ ਪਏਗਾ ਪੰਜਾਬ ਦੇ vigilance department ਨੂੰ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਤੇਜ਼ੀ ਦੇ ਨਾਲ bikram majithia ਮਾਮਲੇ ਦੇ ਵਿੱਚ ਜਾਂਚ ਪੜਤਾਲ ਹੋ ਰਹੀ ਹੈ। ਹੁਣ ਰਫ਼ਤਾਰ ਫੜੀ ਹੋਈ ਹੈ ਸਰਕਾਰ ਨੇ ਵੀ ਤੇ ਵਿਜੀਲੈਂਸ ਨੇ ਵੀ। ਮਾਮਲਾ ਕਿਹਦਾ ਦੱਸਿਆ ਜਾਂਦਾ ਹੈ? ਮਾਮਲਾ ਦੱਸਿਆ ਜਾਂਦਾ ਹੈ ਆਮਦਨ ਤੋਂ ਵੱਧ ਜਾਇਦਾਦ ਦਾ। ਪੰਜ ਸੌ ਚਾਲੀ ਕਰੋੜ ਰੁਪਈਆ ਕਹਿੰਦੇ ਪਤਾ ਹੀ ਨਹੀਂ ਕਿੱਧਰ ਗਿਆ। ਸੋ ਇਹਦਾ ਜ਼ਿਕਰ ਬਾਰ-ਬਾਰ ਹੁੰਦਾ ਹੈ ਕਿ bikram majithia ਦੇ ਕੋਲੋਂ ਇਹ ਪੈਸਾ ਕਿੱਧਰ ਚਲਾ ਗਿਆ, ਉਹਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਸਵਾਲਾਂ ਦੇ ਜਵਾਬ ਲਏ ਜਾ ਰਹੇ ਨੇ। ਕਹਿੰਦੇ ਕਿ ਯੂਪੀ ਦੇ ਵਿੱਚ ਗੋਰਖਪੁਰ ਦੇ ਵਿੱਚ ਜ਼ਮੀਨ ਦੀ ਸ਼ਨਾਖਤ ਵਾਸਤੇ bikram majithia ਨੂੰ ਲੈ ਕੇ ਜਾਣਾ ਹੈ। ਉਸ ਤੋਂ ਇਲਾਵਾ ਹਿਮਾਚਲ ਦੇ ਵਿੱਚ ਕਹਿੰਦੇ ਇਹਨਾਂ ਦੀ ਪ੍ਰਾਪਰਟੀ ਨਿਕਲੀ ਹੈ, ਬੇਨਾਮੀ ਪ੍ਰਾਪਰਟੀਆਂ ਦਾ ਖਾਸ ਕਰਕੇ ਜ਼ਿਕਰ ਕੀਤਾ ਗਿਆ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕਹਿੰਦੇ ਇਹਨਾਂ ਦੀ ਬੇਨਾਮੀ ਪ੍ਰਾਪਰਟੀ ਸੀ ਔਰ ਕੁਝ ਪ੍ਰਾਪਰਟੀਆਂ ਅਜਿਹੀਆਂ ਸੀ ਜਿਨ੍ਹਾਂ ਦੇ ਵਿੱਚ ਇਹਨਾਂ ਦੀ ਵਾਈਫ ਦੇ ਸ਼ੇਅਰ ਹੋਲਡਰ ਸੀਗੇ। ਉਸ ਤੋਂ ਬਾਅਦ Delhi ਦੇ ਵਿੱਚ ਕਹਿੰਦੇ ਕਿ ਸੈਨਿਕ ਫਾਰਮ ਵਰਗੀਆਂ ਥਾਵਾਂ bikram majithia ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਇੱਕ ਇੱਕ ਕਰਕੇ ਵੱਖ-ਵੱਖ ਸ਼ਹਿਰਾਂ ਦਾ ਤੇ ਸੂਬਿਆਂ ਦਾ ਜ਼ਿਕਰ ਹੁੰਦਾ ਹੈ ਔਰ ਲਿੰਕ ਉਹਦੇ bikram majithia ਨਾਲ ਜੋੜ ਕੇ ਵੇਖੇ ਜਾ ਰਹੇ ਨੇ। ਹੁਣ ਇੱਕ ਪਾਸੇ ਇਸ ਨੂੰ ਯੁੱਧ ਨਸ਼ਿਆਂ ਵਿਰੁੱਧ ਦਾ ਨਾਮ ਦਿੱਤਾ ਜਾ ਰਿਹਾ ਹੈ, ਦੂਜੇ ਪਾਸੇ ਇਸ ਨੂੰ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਕਰਾਰ ਦਿੱਤਾ ਜਾ ਰਿਹਾ ਹੈ। ਕੋਰਟ ਨੇ ਸਖਤ ਹੁਕਮ ਕਰ ਦਿੱਤੇ ਨੇ। ਆ ਬੀਤੀ ਦੋ ਜੁਲਾਈ ਨੂੰ ਸੱਤ ਦਿਨਾਂ ਦਾ remand ਖਤਮ ਹੋਇਆ ਸੀ ਤਾਂ ਫਿਰ ਚਾਰ ਦਿਨਾਂ ਦਾ remand ਹੋਰ ਵਧਾ ਦਿੱਤਾ ਗਿਆ ਸੀ ਤੇ ਐਤਵਾਰ ਨੂੰ ਯਾਨੀ ਕਿ ਪਰਸੋਂ ਨੂੰ ਚਾਰ ਛੇ ਜੁਲਾਈ ਦਾ ਆਪਾਂ ਜ਼ਿਕਰ ਕਰੀਏ, ਚਾਰ ਜੁਲਾਈ ਅੱਜ, ਛੇ ਜੁਲਾਈ ਨੂੰ bikram majithia ਦੀ ਇਸ ਮਾਮਲੇ ਦੇ ਵਿੱਚ ਦੁਬਾਰਾ ਪੇਸ਼ੀ ਹੋਣੀ ਹੈ। ਉਦੋਂ ਅਦਾਲਤ ਦੇ ਵਿੱਚ ਕੀ ਫੈਸਲਾ ਲਿਆ ਜਾਂਦਾ ਹੈ, ਜੱਜ ਸਾਹਿਬ remand ਵਧਾਉਣਗੇ ਜਾਂ ਫਿਰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਣਗੇ, ਇਹਦੇ ਉੱਤੇ ਵੀ ਨਜ਼ਰਾਂ ਪਈਆਂ ਨੇ। ਇੱਕ ਗੱਲ ਹੋਰ ਕਿ ਹੁਣ bikram majithia ਹੋਰਾਂ ਦੇ ਵੱਲੋਂ ਜੋ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾ ਕੇ ਆਪਣੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ ਗਿਆ ਸੀ, ਉਹ ਵੀ ਮਾਮਲਾ ਥੋੜਾ ਜਿਹਾ ਉਲਝਦਾ ਹੋਇਆ ਵਿਖਾਈ ਦੇ ਰਿਹਾ ਹੈ। ਐਪਲੀਕੇਸ਼ਨ ਦੇ ਵਿੱਚ ਖਾਮੀਆਂ ਕਰਾਰ ਦਿੱਤੀਆਂ ਗਈਆਂ ਨੇ। ਇਹਨਾਂ ਖਾਮੀਆਂ ਦੇ ਚੱਲਦਿਆਂ ਹੀ ਹੁਣ ਦੁਬਾਰਾ ਸੁਣਵਾਈ ਹੋਵੇਗੀ। ਸੁਣਵਾਈ ਮੰਗਲਵਾਰ ਨੂੰ ਹੋਵੇਗੀ, ਅਗਲੇ ਹਫਤੇ ਯਾਨੀ ਕਿ ਅੱਠ ਜੁਲਾਈ ਨੂੰ। ਸੋ bikram majithia ਹੁਣ remand ਦੇ ਉੱਤੇ ਨੇ। ਪੰਜਾਬ ਪੁਲਿਸ ਔਰ vigilance department ਹੈ ਜਿਹੜਾ ਉਹ ਤੇਜ਼ੀ ਦੇ ਨਾਲ ਜਾਂਚ ਕਰ ਰਿਹਾ ਹੈ। ਕੋਰਟ ਨੇ ਹੁਕਮ ਕਰ ਦਿੱਤੇ ਨੇ, ਮੋਹਾਲੀ ਦੀ ਜ਼ਿਲ੍ਹਾ ਅਦਾਲਤ ਨੇ ਹੁਕਮ ਦੇ ਦਿੱਤੇ ਨੇ ਪੰਜਾਬ ਤੋਂ ਇਲਾਵਾ Delhi ਤੇ Shimla ਦੇ ਪੁਲਿਸ ਕਮਿਸ਼ਨਰਸ ਨੂੰ ਕਿ ਤੁਸੀਂ ਸਹਿਯੋਗ ਕਰਨਾ ਹੈ। ਹੁਣ ਕੋਰਟ ਦੇ ਹੁਕਮਾਂ ਤੋਂ ਬਾਅਦ ਸਹਿਯੋਗ ਕੀਤਾ ਜਾਵੇਗਾ ਕਿ ਨਹੀਂ ਕੀਤਾ ਜਾਵੇਗਾ, ਨਜ਼ਰਾਂ ਇਹਦੇ ਉੱਤੇ ਵੀ ਬਣੀਆਂ ਹੋਈਆਂ ਨੇ। ਔਰ ਕਿਹੜੀ ਕਿਹੜੀ ਪ੍ਰਾਪਰਟੀ ਹੁਣ ਨਿਕਲ ਕੇ ਸਾਹਮਣੇ ਆਉਂਦੀ ਹੈ, ਵੇਖਾਂਗੇ ਜ਼ਰੂਰ। ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।